ਕਹਿੰਦੇ ਜਿੰਨੇ ਮਰਜ਼ੀ ਮਾੜੇ ਹਾਲਾਤ ਆਏ ਹੋਣ ਸਿਰ ਤੇ, ਵੱਡੀ ਤੋਂ ਵੱਡੀ ਸ਼ਕਤੀਆਂ ਤੁਹਾਨੂੰ ਮਾਰਨ ਪਿੱਛੇ ਲੱਗੀਆਂ ਹੋਣ ਭਾਵੇਂ, ਪਰ ਜੇ ਤੁਹਾਨੂੰ ਆਪਣੇ ਮਾਲਕ ਤੇ ਭਰੋਸਾ ਨਾ, ਤਾਂ ਉਹ ਤਾਂ ਤੁਹਾਡਾ ਵਾਲ ਵੀ ਨਹੀਂ ਵਿੰਗਾ ਹੋਣ ਦੇਗਾ। ਉਹਨੇ ਤਨ ਤੇ ਇੱਕ ਖਰੋਚ ਤੱਕ ਨਹੀਂ ਆਉਣ ਦੇਣੀ। ਕਹਿੰਦੇ ਭਗਤ ਪ੍ਰਹਲਾਦ ਜੀ, ਜਿਨ੍ਹਾਂ ਨੂੰ ਆਪਣੀ ਭਗਤੀ ਤੇ ਇੰਨਾ ਵਿਸ਼ਵਾਸ ਸੀ ਕਿ ਉਹ ਸਿਰਫ ਤੇ ਸਿਰਫ ਰੱਬ ਦਾ ਨਾਮ ਜਪਦੇ ਰਹਿੰਦੇ ਸੀ, ਉਹਨਾਂ ਨੂੰ ਕੋਈ ਫਿਕਰ ਨਹੀਂ ਸੀ। ਹਰਨਾਕਸ਼ ਨੇ ਲੱਖ ਤਸੀਹੇ ਦੇਣੇ ਚਾਹੇ, ਪਰ ਪਰਮਾਤਮਾ ਨੇ ਆਪਣੇ ਭਗਤ ਦੀ ਲਾਜ ਰੱਖੀ। ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਐ ਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਕਿ ਯੁੱਗ ਕੋਈ ਵੀ ਹੋਵੇ, ਉਹ ਤਾਂ ਆਪਣੇ ਭਗਤ ਦੀ ਲਾਜ ਕਰਨ ਲਈ ਉਸੇ ਵਕਤ ਹੀ ਪਹੁੰਚ ਜਾਂਦੇ ਆ। ਜਦੋਂ ਸਿੱਧੀ ਆਵਾਜ਼ ਹੀ ਆਪਣੇ ਮਾਲਕ ਨੂੰ ਲਾਓਗੇ ਨਾ, ਤੇ ਉਹਦੇ ਤੇ ਵਿਸ਼ਵਾਸ ਛੱਡ ਜਾਓਗੇ ਕਿ ਮੈਂ ਤੇਰੇ ਤੇ ਛੱਡੀਆਂ ਗੱਲਾਂ ਮਾਲਕਾ, ਜੋ ਮਰਜ਼ੀ ਹੋ ਜੇ, ਤਾਂ ਮਾਲਕ ਤਾਂ ਦੇਖੋ ਤੁਹਾਡੀ ਲਾਜ ਰੱਖਣ ਹਮੇਸ਼ਾ ਆਏਗਾ। ਉਹ ਤੁਹਾਨੂੰ ਕੁਝ ਵੀ ਨਹੀਂ ਹੋਣ ਦੇਗਾ। ਸੋ ਪੂਰਾ ਭਰੋਸਾ ਰੱਖਿਆ ਕਰੋ, ਦੁਨੀਆ ਦੇ ਭਰੋਸੇ ਕਦੇ ਨਾ ਚੱਲੋ, ਆਪਣੇ ਰੱਬ ਦੇ ਭਰੋਸੇ ਚੱਲੋ। ਰੱਬ ਨੇ ਤੁਹਾਨੂੰ ਬਚਾਉਣਾ। ਔਖੇ ਸੌਖੇ ਰਾਹਾਂ 'ਚ ਉਹਨੇ ਬਾਂਹ ਫੜ ਕੇ ਕਢਵਾ ਲੈਣਾ ਤੁਹਾਨੂੰ। ਤੇ ਫਰਕ ਨਹੀਂ ਪੈਂਦਾ ਭਾਵੇਂ ਸਾਰੀ ਦੁਨੀਆ ਇੱਕ ਪਾਸੇ ਖਲੋਤੀ ਹੋਵੇ, ਪਰ ਜੇ ਮਾਲਕ ਦੀਆਂ ਸ਼ਕਤੀਆਂ ਤੁਹਾਨੂੰ ਬਚਾ ਰਹੀਆਂ ਨਾ, ਕੋਈ ਮਾੜਾ ਕਰਨਾ ਬਹੁਤ ਦੂਰ ਦੀ ਗੱਲ ਆ, ਮਾੜਾ ਸੋਚ ਵੀ ਨਹੀਂ ਸਕਦਾ। ਭਰੋਸਾ ਰੱਖੋ ਉਹਦੇ ਤੇ, ਉਹ ਬੈਠਾ ਹਰ ਵੇਲੇ ਤੁਹਾਡੇ ਨਾਲ ਬੈਠਾ।